ਜਿਵੇਂ ਕਿ ਹੁਣ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸਿੱਖ ਕੌਮ ਦੇ ਪ੍ਰਧਾਨ ਸਾਹਿਬਾਨਾਂ ਵੱਲੋਂ ਫਰਮਾਨ ਜਾਰੀ ਕਰਕੇ ਸੋਗ ਦੀ ਲਹਿਰ ਫੈਲਾਈ ਜਾ ਰਹੀ। ਖਾਲਸਾ ਜੀ, ਪਹਿਲਾਂ ਹੀ ਆਪਾਂ ਸਿੱਖਾਂ ਦੇ ਹੱਥ ਚੋਂ ਮਸਾਲਾਂ ਤੇ ਕਿਰਪਾਨਾਂ ਛਡਾ ਕੇ, ਮੋਮਬੱਤੀਆਂ ਫੜਾ ਕੇ ਕੈਂਡਲ ਮਾਰਚ ਕਢਾ ਚੁੱਕੇ ਆਂ, ਤੇ ਇਸ ਦੇ ਅਰਥ ਨੇ ਕਿ ਔਰੰਗਜ਼ੇਬ, ਤੂੰ ਮੇਰੇ ਚਾਰ ਪੁੱਤਰ ਭਾਵੇਂ ਮਾਰਤੇ, ਪਰ ਮੇਰਾ ਕੁੰਡਲੀਆ ਸੱਪ ਖਾਲਸਾ ਹਜੇ ਜਿਉਂਦਾ ਹੈ। ਸਾਡੇ ਤਾਂ ਮਰਗ ਦੇ ਭੋਗ ਤੇ ਵੀ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਇਸ ਲਈ ਸਾਨੂੰ ਸੋਗ ਨਹੀਂ, ਬਲਕਿ ਆਪਣੇ ਸ਼ਹੀਦਾਂ ਤੇ ਮਾਣ ਮਹਿਸੂਸ ਕਰਨਾ ਚਾਹੀਦਾ।
ਸ਼ਹੀਦੀ ਦਿਹਾੜਿਆਂ 'ਚ ਸੋਗ ਮਨਾਉਣਾ ਕਿੰਨਾ ਸਹੀ ਹੈ? ਕਿਉਂਕਿ ਸਿੱਖ ਕੌਮ ਇੱਕ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਹੈ। ਜੀ ਹਾਂ, ਇੱਕ ਛੋਟੇ ਬੱਚੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਸਵਾਲ ਕੀਤੇ ਨੇ ਅਤੇ ਸੋਗ ਦੀ ਲਹਿਰ ਫੈਲਾਉਣ ਤੇ ਇਤਰਾਜ਼ ਵੀ ਜਤਾਇਆ ਹੈ। ਸਿੱਖ ਬੱਚੇ ਨੇ ਸਿੱਖ ਕੌਮ ਦੇ ਬੁੱਧੀਜੀਵੀਆਂ ਨੂੰ ਇਸ ਫੈਸਲੇ ਤੇ ਮੁੜ ਵਿਚਾਰ ਕਰਨ ਦੀ ਅਪੀਲ ਵੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਵਲੇਸ਼ਵੀਰ ਸਿੰਘ, ਵਰਲਡ ਦਾ ਪਹਿਲਾ ਜ਼ਬਾਨੀ ਜ਼ਫਰਨਾਮਾ ਯਾਦ ਕਰਕੇ ਗਾਉਣ ਵਾਲਾ ਸਿੱਖ ਬੱਚਾ, ਅੱਜ ਆਪ ਜੀ ਦੇ ਸਾਹਮਣੇ ਕੁਝ ਮੇਰੇ ਮਹੱਤਵਪੂਰਨ ਸਵਾਲ ਲੈ ਕੇ ਪੇਸ਼ ਹੋਇਆ। ਜਿਵੇਂ ਕਿ ਹੁਣ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸਿੱਖ ਕੌਮ ਦੇ ਪ੍ਰਧਾਨ ਸਾਹਿਬਾਨਾਂ ਵੱਲੋਂ ਫਰਮਾਨ ਜਾਰੀ ਕਰਕੇ ਸੋਗ ਦੀ ਲਹਿਰ ਫੈਲਾਈ ਜਾ ਰਹੀ ਹੈ। ਖਾਲਸਾ ਜੀ, ਦਸ਼ਮੇਸ਼ ਪਿਤਾ ਨੇ ਖਾਲਸੇ ਦੀ ਸਾਜਨਾ ਕੀਤੀ ਅਤੇ ਖਾਲਸੇ ਲਈ ਫਰਮਾਨ ਜਾਰੀ ਕੀਤਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦਿਓ ਮੈਂ ਸਾਰਾ, ਜਬੇ ਗਾਏ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਖਾਲਸਾ ਜੀ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ, ਹਰੇਕ ਧਰਮ ਦੀਆਂ ਰਹੁ ਰੀਤਾਂ ਦਾ ਸਤਿਕਾਰ ਕਰਦੇ ਹਾਂ। ਜਿਵੇਂ ਮੁਸਲਮ ਧਰਮ ਵਿੱਚ ਕਰਬਲਾ ਦੇ ਸ਼ਹੀਦਾਂ ਦੀ ਯਾਦ ਵਿੱਚ ਮੁਹਰਮ ਮਨਾਇਆ ਜਾਂਦਾ ਹੈ, ਪਰ ਖਾਲਸਾ ਧਰਮ ਵਿੱਚ ਹਰੇਕ ਦਿਹਾੜੇ ਨੂੰ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦਾ ਹੈ। ਖਾਲਸਾ ਜੀ, ਪਹਿਲਾਂ ਹੀ ਆਪਾਂ ਸਿੱਖਾਂ ਦੇ ਹੱਥ ਚੋਂ ਮਸਾਲਾਂ ਤੇ ਕਿਰਪਾਨਾਂ ਛਡਾ ਕੇ, ਮੋਮਬੱਤੀਆਂ ਫੜਾ ਕੇ ਕੈਂਡਲ ਮਾਰਚ ਕਢਾ ਚੁੱਕੇ ਆਂ, ਤੇ ਇਹ ਸਭ ਨੂੰ ਪਤਾ ਹੈ ਵੀ ਇਹ ਸਿਰਫ ਕ੍ਰਿਸਚਨ ਧਰਮ ਵਿੱਚ ਹੀ ਹੁੰਦਾ ਹੈ। ਤੇ ਸਾਡੇ ਦਸ਼ਮੇਸ਼ ਪਿਤਾ ਨੇ ਦਸੰਬਰ ਦੇ ਮਹੀਨੇ 'ਚ ਆਪਦਾ ਪਰਿਵਾਰ ਵਾਰ ਕੇ ਤੇ ਅਪ੍ਰੈਲ ਦੇ ਮਹੀਨੇ ਵਿੱਚ ਦਮਦਮਾ ਸਾਹਿਬ ਵਿਖੇ ਬੜੀ ਧੂਮ-ਧਾਮ ਨਾਲ ਵਿਸਾਖੀ ਦਾ ਜਸ਼ਨ ਮਨਾਇਆ ਸੀ।
ਅਤੇ ਦੀਨਾ ਕਾਂਗੜ ਵਿਖੇ ਜੋ ਜ਼ਫਰਨਾਮਾ ਸਾਹਿਬ ਉਹਨਾਂ ਨੇ ਔਰੰਗਜ਼ੇਬ ਨੂੰ ਲਿਖਿਆ ਸੀ, ਉਸ 'ਚ ਵੀ ਕੋਈ ਢਹਿੰਦੀ ਕਲਾ ਦੀ ਗੱਲ ਨਹੀਂ ਲਿਖੀ। ਉਸ 'ਚ ਵੀ ਉਹਨਾਂ ਨੇ ਔਰੰਗਜ਼ੇਬ ਨੂੰ ਲਿਖਿਆ, ਚਿਹਾਸ਼ੁਦ ਕੇ ਚੂਬਤ ਚੱਗਾ ਕੁਸ਼ਤੈ ਚਾਰ ਕੇ ਬਾਕੀ ਵਮਾਦਸਤ ਪੇਚੀਦਾ ਮਾਰ। ਤੇ ਇਸ ਦੇ ਅਰਥ ਨੇ ਕਿ ਔਰੰਗਜ਼ੇਬ, ਤੂੰ ਮੇਰੇ ਚਾਰ ਪੁੱਤਰ ਭਾਵੇਂ ਮਾਰਤੇ, ਪਰ ਮੇਰਾ ਕੁੰਡਲੀਆ ਸੱਪ ਖਾਲਸਾ ਹਜੇ ਜਿਉਂਦਾ ਹੈ। ਖਾਲਸਾ ਜੀ, ਜੇ ਇੱਕ ਦੋ ਫਰਮਾਨ ਹੋਰ ਜਾਰੀ ਹੋ ਗਏ ਤਾਂ ਹੋ ਸਕਦਾ ਹੈ ਕਿ ਦੋ ਤਿੰਨ ਸਾਲਾਂ 'ਚ ਬੀਬੀਆਂ ਗੁਰਦੁਆਰਾ ਸਾਹਿਬਾਨਾਂ ਵਿੱਚ ਸੱਥਰ ਵਿਛਾ ਕੇ ਵੈਣ ਪਾਉਣੇ ਸ਼ੁਰੂ ਕਰ ਦੇਣ। ਸਾਡੇ ਤਾਂ ਮਰਗ ਦੇ ਭੋਗ ਤੇ ਵੀ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਇਸ ਲਈ ਸਾਨੂੰ ਸੋਗ ਨਹੀਂ, ਬਲਕਿ ਆਪਣੇ ਸ਼ਹੀਦਾਂ ਤੇ ਮਾਣ ਮਹਿਸੂਸ ਕਰਨਾ ਚਾਹੀਦਾ। ਇਸ ਚਿੰਤਾ ਕਾਰਨ ਮੇਰੀ ਸਿੱਖ ਬੁੱਧੀਜੀਵੀਆਂ ਸਾਹਮਣੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਸ ਤੇ ਵਿਚਾਰ ਕਰੀਏ ਤੇ ਆਪਣੇ ਕੁੰਡਲੀਆ ਸੱਪ ਖਾਲਸੇ ਨੂੰ ਨਿਆਰਾ ਹੀ ਰਹਿਣ ਦਈਏ। ਧੰਨਵਾਦ।
ਦੱਸ ਦਈਏ ਕਿ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਕੁਝ ਦਿਨ ਪਹਿਲਾਂ ਹੀ ਇਹ ਫਰਮਾਨ ਜਾਰੀ ਕੀਤਾ ਗਿਆ ਸੀ ਕਿ ਸ਼ਹੀਦੀ ਦਿਨਾਂ ਅੰਦਰ ਕੋਈ ਵੀ ਜਸ਼ਨ ਨਾ ਮਨਾਇਆ ਜਾਵੇ ਅਤੇ ਨਾਲ ਹੀ ਲੰਗਰਾਂ ਵਿੱਚ ਵੀ ਮਿੱਠੇ ਪਕਵਾਨ ਬਣਾਉਣ ਤੇ ਪਾਬੰਦੀ ਲਾਈ ਗਈ ਸੀ, ਜਿਸ ਤੋਂ ਬਾਅਦ ਹੁਣ ਇਸ ਬੱਚੇ ਨੇ ਇਸ ਫੈਸਲੇ ਤੇ ਇਤਰਾਜ਼ ਜਤਾਇਆ ਹੈ। Bureau report, Central Punjab T V.